ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਮੈਂ ਨਹੀਂ ਕਿਛ ਹਉ ਨਹੀਂ, ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧ ਅਨਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਭਰਮਹਿ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ ਧਿਆਨ ਧਾਰੇ, ਕਈ ਕੋਟ ਕਬ ਕਾਵ ਵਿਚਾਰੇ, ਕਈ ਕੋਟ ਨਵਤਨ ਨਾਮ ਧਿਆਵੇ। ਨਾਨਕ ਕਰਤੇ ਕਾ ਅੰਤ ਨ ਪਾਵੇ। ਕਈ ਕੋਟ ਨਵਤਨ ਨਾਮ ਧਿਆਵੇ। ਨਾਨਕ ਕਰਤੇ ਕਾ ਅੰਤ ਨ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਰਾਹੀਂ ਆਪ ਜੀ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜ ਰਹੇ ਹੋ।
ਅੱਜ ਦਾ ਜੋ ਪਵਿੱਤਰ ਸ਼ਬਦ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੇ ਲੜੀਵਾਰ ਕਥਾ ਮੁਤਾਬਕ 10ਵੀਂ ਅਸ਼ਟਪਦੀ ਆਪਾਂ ਨੇ ਆਰੰਭ ਕੀਤੀ ਹੈ, ਜਿਸ ਦਾ ਸ਼ਲੋਕ ਅਤੇ ਪਹਿਲੇ ਪਦੇ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਆਓ ਗੁਰੂ ਕਿਰਪਾ ਕਰਨ, ਇਸ ਅਸ਼ਟਪਦੀ ਰਾਹੀਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਦੇ ਹਨ। ਆਰੰਭ ਕਰੀਏ, ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਗੁਰੂ ਨਾਨਕ ਦੇ ਘਰ ਦੇ ਅਨੰਨ ਪਿਆਰੇ ਸਿਆਣੇ ਬੁੱਧੀਜੀਵੀ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਇਸ ਕੁਦਰਤ ਦਾ, ਪਰਮੇਸ਼ਰ ਦਾ ਕਿੰਨਾ ਕੁ ਪਸਾਰਾ ਹੈ, ਕਿੰਨਾ ਕੁ ਪਾਰਾਵਾਰ ਹੈ, ਕੋਈ ਉਸ ਦੇ ਬਾਰੇ ਸਾਨੂੰ ਦੱਸਣਾ ਕਰੋ ਮਹਾਰਾਜ। ਉਸ ਪਰਮੇਸ਼ਰ ਨੇ ਕਿਵੇਂ ਇਹ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ? ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਇਹ 10ਵੀਂ ਅਸ਼ਟਪਦੀ, 10ਵਾਂ ਸ਼ਲੋਕ ਉਚਾਰਨ ਕਰਦੇ ਹੋਏ ਬਖਸ਼ਿਸ਼ ਕਰਦੇ ਹਨ, ਸਿੱਖੋ। ਸ਼ਲੋਕ, ਸ਼ਲੋਕ ਦਾ ਅਰਥ ਸ਼ਬਦ ਦਾ ਹੈਡਿੰਗ ਵੀ ਹੈ, ਪਰ ਸ਼ਲੋਕ ਦਾ ਅਰਥ ਹੈ ਸਵੈ ਲੋਕ, ਭਾਵ ਇਹ ਕੁਦਰਤ ਦੇ ਮਨੁੱਖਾ ਜੀਵਨ ਦੀ ਜਿਹੜੀ ਹੈ ਬਣਤਰ। ਸਵੈ ਦਾ ਲੋਕ ਜਿਹਦੇ ਵਿੱਚ ਮੈਂ ਵਸਦਾ, ਉਹ ਮੇਰਾ ਘਰ, ਮੇਰਾ ਸਰੀਰ। ਕਿਉਂਕਿ ਭਗਤ ਪੀਪਾ ਜੀ ਨੇ ਬੜੀ ਸੋਹਣੀ ਗੱਲ ਕਲੀਅਰ ਕਰ ਦਿੱਤੀ ਹੈ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਇਹਦਾ ਮਤਲਬ ਜਿਤਨੀ ਸ੍ਰਿਸ਼ਟੀ ਹੈ, ਉਤਨੀ ਹੀ ਰਚਨਾ ਸਾਡੇ ਸਰੀਰ ਦੇ ਵਿੱਚ ਦੀ ਵੀ ਹੈ, ਜਿਸ ਨੂੰ ਅਸੀਂ ਨਹੀਂ ਜਾਣਦੇ ਕਿ ਪਰਮੇਸ਼ਰ ਨੇ ਸਾਡੇ ਸਰੀਰ ਦੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਰੋਮਾਂ ਤੱਕ, ਸਿਰ ਦੇ ਕੇਸਾਂ ਤੱਕ ਇਹ ਸ੍ਰਿਸ਼ਟੀ ਦੀ ਰਚਨਾ, ਭਾਵ ਸਾਡੇ ਸਰੀਰ ਦੀ ਰਚਨਾ ਵੀ ਕਿਵੇਂ ਕੀਤੀ ਹੈ ਔਰ ਇਹਦੇ ਵਿੱਚ ਕੀ ਕੁਝ ਫਿੱਟ ਕੀਤਾ ਹੈ, ਸੂਖਮ ਤੋਂ ਸੂਖਮ ਤੇ ਮੋਟੇ ਤੋਂ ਮੋਟਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਨ ਲੱਗੇ ਹਨ ਸ਼ਲੋਕ।
ਉਸਤਤ ਕਰੈ ਅਨੇਕ ਜਨ। ਕਹਿੰਦੇ ਸਿੱਖੋ, ਉਸ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਦੀ ਸਿਫਤ ਤਾਂ ਬਹੁਤ ਲੋਕਾਂ ਨੇ ਕੀਤੀ ਆ। ਕਿਸੇ ਨੇ ਉਹਨੂੰ ਕਿਹੋ ਜਿਹਾ ਕਿਹਾ, ਕਿਸੇ ਨੇ ਕਿਹੋ ਜਿਹਾ ਕਿਹਾ, ਪਰ ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। ਇੱਕ ਛੋਟੀ ਜਿਹੀ ਕਹਾਣੀ ਯਾਦ ਆ ਗਈ ਹੈ। ਕਹਿੰਦੇ ਚਾਰ ਅੰਨ੍ਹੇ ਬੰਦੇ ਸੀ, ਅੱਖਾਂ ਤੋਂ ਮੁਨਾਖੇ ਸੀ, ਜਿਨ੍ਹਾਂ ਨੂੰ ਦਿਸਦਾ ਨਹੀਂ ਸੀ। ਉਹਨਾਂ ਚਾਰਾਂ ਨੂੰ ਇੱਕ ਦੇਖਣ ਵਾਲੇ ਮਨੁੱਖ ਨੇ ਇੱਕ ਹਾਥੀ ਦੇ ਕੋਲ ਲਿਜਾ ਕੇ ਕਿਹਾ, ਆਓ ਮੈਂ ਤੁਹਾਨੂੰ ਹਾਥੀ ਦਿਖਾਵਾਂ। ਹੁਣ ਉਹਨਾਂ ਨੂੰ ਦਿਸਦਾ ਤਾਂ ਨਹੀਂ ਹੈ, ਪਰ ਉਹਨਾਂ ਨੂੰ ਕਹਿੰਦਾ, ਮੈਂ ਤੁਹਾਨੂੰ ਟੱਚ ਕਰਾਉਣਾ, ਤੁਸੀਂ ਟੱਚ ਕਰਕੇ ਦੱਸੋ ਇਹ ਹਾਥੀ ਹੈ ਕਿਹੋ ਜਿਹਾ। ਹੁਣ ਗੁਰੂ ਪਿਆਰਿਓ, ਇੱਕ ਬੰਦੇ ਨੂੰ ਉਸ ਹਾਥੀ ਦੀ ਸੁੰਡ ਫੜਾਈ ਆ ਵੀ ਆਹ ਦੇਖੋ ਇਹ ਹਾਥੀ ਆ। ਕਹਿਣ ਤਾਂ ਸੁੰਡ ਹਾਥੀ ਦੀ ਹੈ, ਪਰ ਸੁੰਡ ਹਾਥੀ ਨਹੀਂ ਹੈ। ਸੁੰਡ ਦੇ ਨਾਲ ਹੱਥ ਲਵਾਇਆ, ਪੁੱਛਿਆ, ਦੱਸ ਕਿਹੋ ਜਿਹਾ ਲੱਗਿਆ? ਕਹਿੰਦਾ ਜੀ ਇਉਂ ਲੱਗਦਾ ਜਿਵੇਂ ਕੋਈ ਮੋਟੀ ਪੈਪ ਹੁੰਦੀ ਆ, ਕਿਉਂਕਿ ਉਹਦੇ ਵਿੱਚ ਨਾਸਾਂ ਹੁੰਦੀਆਂ, ਮੋਰੀ ਹੁੰਦੀ ਆ। ਦੂਸਰੇ ਬੰਦੇ ਦਾ ਹੱਥ ਉਸ ਹਾਥੀ ਦੀਆਂ ਲੱਤਾਂ ਨਾਲ ਲਵਾ ਦਿੱਤਾ, ਕਹਿੰਦੇ ਆਹ ਦੇਖੋ ਇਹ ਹਾਥੀ ਹੈ। ਉਹ ਲੱਤਾਂ ਵੀ ਹਾਥੀ ਦੇ ਸਰੀਰ ਨਾਲ ਹੀ ਜੁੜੀਆਂ। ਉਹਨੂੰ ਪੁੱਛਿਆ ਵੀ ਦੱਸੋ ਕਿੱਦਾਂ ਦਾ ਲੱਗਿਆ? ਉਹ ਕਹਿਣ ਲੱਗਿਆ, ਮਹਾਰਾਜ ਇਉਂ ਲੱਗਿਆ ਜਿਵੇਂ ਕਿਸੇ ਘਰ ਦੇ ਮੋਟੇ ਪਿੱਲਰ ਹੁੰਦੇ ਆ, ਥੰਮ੍ਹ ਹੁੰਦੇ ਆ। ਕਹਿੰਦੇ ਠੀਕ ਆ। ਤੀਸਰੇ ਸੂਰਮੇ ਨੂੰ ਉਸਨੇ ਹਾਥੀ ਦੇ ਕੰਨ ਫੜਾ ਦਿੱਤਾ, ਕਹਿੰਦੇ ਆਹ ਹਾਥੀ ਆ। ਉਹਨੇ ਹਾਥੀ ਦੇ ਕੰਨ ਨੂੰ ਟੋਹਿਆ ਸਮਾਰ ਕੇ ਜੱਜਮੈਂਟ ਕਰਨਾ ਚਾਹਿਆ, ਪੁੱਛਿਆ ਕਿਹੋ ਜਿਹਾ ਹੈ? ਕਹਿੰਦਾ ਜਿਵੇਂ ਸਾਡੇ ਘਰਾਂ ਵਿੱਚ ਪੱਖੇ ਹੁੰਦੇ ਆ ਹਵਾ ਝੱਲਣ ਵਾਲੇ, ਇਦਾਂ ਦਾ ਲੱਗਦਾ। ਪਰ ਇਹਨਾਂ ਨੇ ਅਤੇ ਇੱਕ ਰਹਿ ਗਿਆ ਚੌਥਾ, ਤੇ ਉਹਦਾ ਹੱਥ ਜਿਹੜਾ ਹਾਥੀ ਦੇ ਢਿੱਡ ਤੇ ਲਵਾ ਦਿੱਤਾ ਹੈ। ਕਹਿਣ ਲੱਗੇ ਹਾਥੀ ਹੈ। ਉਹਨੇ ਹਾਥੀ ਦਾ ਢਿੱਡ ਨੂੰ ਟੋਹਿਆ ਦੂਰ ਤੱਕ। ਤਾਂ ਗੁਰੂ ਪਿਆਰੋ ਥੱਲੋਂ ਲੰਘ ਕੇ ਦੂਜੇ ਪਾਸੇ ਦੇਖਿਆ। ਉਹਨੂੰ ਪੁੱਛਿਆ ਵੀ ਤੈਨੂੰ ਹਾਥੀ ਕਿੱਦਾਂ ਦਾ ਲੱਗਿਆ? ਕਹਿੰਦਾ ਜੀ ਢੋਲ ਵਰਗਾ ਲੱਗਦਾ। ਹੁਣ ਇਹ ਚਾਰ ਜਣੇ ਆ, ਪਰ ਚਾਰਾਂ ਨੇ ਹਾਥੀ ਦੀ ਪੂਰੀ ਸਿਫਤ ਨਹੀਂ ਕੀਤੀ ਹਜੇ। ਇੱਕ ਛੋਟੀ ਜਿਹੀ ਵਸਤ ਨੂੰ ਇੱਕ ਅੰਨ੍ਹਾ ਬੰਦਾ ਜਿਹੜਾ ਹੈ, ਜਿਹਦੀਆਂ ਕਿ ਅੱਖਾਂ ਦੇਖ ਨਹੀਂ ਰਹੀਆਂ, ਉਹ ਦੱਸ ਨਹੀਂ ਸਕਦਾ, ਤੇ ਜਿਨ੍ਹਾਂ ਦੀਆਂ ਅੱਖਾਂ ਦੇਖ ਰਹੀਆਂ ਨਾ, ਪਰ ਫੇਰ ਵੀ ਉਹ ਸ੍ਰਿਸ਼ਟੀ ਦਾ ਪੂਰਾ ਵਰਣਨ ਨਹੀਂ ਕਰ ਸਕਦੇ।
ਕੋਈ ਪਰਮੇਸ਼ਰ ਨੂੰ ਕਿੱਦਾਂ ਦਾ ਕਹਿੰਦਾ, ਕੋਈ ਕਿੱਦਾਂ ਦਾ ਕਹਿੰਦਾ, ਪੂਰਾ ਕਿਸੇ ਨੂੰ ਦਿਸਿਆ ਨਹੀਂ। ਸ਼ਲੋਕ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧ ਅਨਕ ਪ੍ਰਕਾਰ। ਤੁਸੀਂ ਉਹਦੀ ਕੁਦਰਤ ਦੀ, ਉਹਦੀ ਰਚਨਾ ਦੀ, ਉਹਦੀ ਸਾਜੀ ਸ੍ਰਿਸ਼ਟੀ ਦੀ ਗੱਲ ਕਰਦੇ ਹੋ। ਮੈਂ ਤਾਂ ਕਹਿਣਾ ਕਿਸੇ ਨੇ ਵੀ ਉਸ ਦੇ ਇੱਕ ਹਿੱਸੇ ਨੂੰ ਵੀ ਨਹੀਂ ਜਾਣਿਆ। ਉਹ ਪਰਮੇਸ਼ਰ ਜਿਸ ਨੂੰ ਅਸੀਂ ਰੱਬ ਕਹਿੰਦੇ ਹਾਂ, ਪਰਮਾਤਮਾ ਕਹਿੰਦੇ ਹਾਂ, ਵਾਹਿਗੁਰੂ ਕਹਿੰਦੇ ਹਾਂ, ਰਾਮ ਕਹਿੰਦੇ ਹਾਂ, ਉਹ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਹੈ। ਪਰ ਜਿਨ੍ਹਾਂ ਨੂੰ ਜਿੰਨਾ ਜਿੰਨਾ ਉਸ ਨੇ ਆਪਣਾ ਰੂਪ ਦਿਖਾਇਆ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੈ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਇਸ ਕਰਕੇ ਗੁਰੂ ਪਿਆਰਿਓ, ਕਿਸੇ ਨੂੰ ਨਹੀਂ ਪਤਾ ਕਿ ਉਹ ਕਿੱਦਾਂ ਦਾ ਹੈ। ਸਾਰੇ ਆਪੋ ਆਪਣੀ ਬੁੱਧੀ ਮਤ ਮੁਤਾਬਕ ਕਹਿ ਜ਼ਰੂਰ ਰਹੇ ਨੇ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧ ਅਨਕ ਪ੍ਰਕਾਰ। ਕੋਈ ਅਸੀਂ ਇਹ ਵੀ ਨਹੀਂ ਦੱਸ ਸਕਦੇ ਕਿ ਪਰਮੇਸ਼ਰ ਨੇ ਇਸ ਉਂਗਲ ਨੂੰ ਤਿਆਰ ਕਰਨ ਲੱਗਿਆਂ ਕਿਵੇਂ ਇਸ ਦੀ ਹੱਡੀ ਬਣਾਈ, ਹੱਡੀ ਵਿੱਚ ਜੋੜ ਰੱਖਿਆ ਘੁੰਮਣ ਵਾਲਾ, ਔਰ ਉੱਤੇ ਇਸ ਨੇ ਮਾਸ ਦਾ ਲੇਪ ਕੀਤਾ, ਫਿਰ ਇਸੇ ਮਾਸ ਦੇ ਵਿੱਚ ਰੋਮ ਵੀ ਰੱਖੇ, ਜਿਨ੍ਹਾਂ ਦੇ ਵਿੱਚੋਂ ਇਹਦੇ ਅੰਦਰ ਗਰਮੀ ਸਰਦੀ ਲੰਘਦੀ ਟੱਪਦੀ ਹੈ। ਸਾਡੇ ਮਾਸ ਚਮੜੀ ਦੇ ਵਿੱਚੋਂ ਸਾਨੂੰ ਪਸੀਨਾ ਨਹੀਂ ਆਉਂਦਾ ਬਾਹਰ, ਉਹ ਵੀ ਤਾਂ ਰੋਮਾਂ ਵਿੱਚੋਂ ਹੀ ਆਉਂਦਾ। ਇੰਨੀ ਬਰੀਕੀ ਉਹਦੀ ਕੁਦਰਤ ਦੀ ਕਾਰਾਗਰੀ ਹੈ ਕਰਤੇ ਦੀ, ਕੌਣ ਉਹਨੂੰ ਦੱਸ ਸਕਦਾ ਹੈ ਕਿ ਉਹ ਆਪ ਕੈਸਾ ਹੈ? ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧਿ ਅਨਕ ਪ੍ਰਕਾਰ। ਉਸ ਪਰਮੇਸ਼ਰ ਨੇ ਅਨੇਕਾਂ ਪ੍ਰਕਾਰਾਂ ਦੇ ਨਾਲ ਰਾਜਸੀ, ਤਾਮਸੀ, ਸਾਤਕੀ, ਚਾਰ ਖਾਣੀਆਂ, ਤਿੰਨ ਗੁਣਾਂ ਕਰਕੇ, ਚਾਰ ਬਾਣੀਆਂ, ਮੱਧਮਾ ਬੈਖਰ, ਮੱਧਮਾ, ਬੈਖਰੀ, ਪਰਾ ਤੇ ਪਸੰਤੀ, ਚਾਰ ਤਰ੍ਹਾਂ ਦੀਆਂ ਬਾਣੀਆਂ, ਕੋਈ ਕਿੱਦਾਂ ਬੋਲਦਾ, ਕੋਈ ਕਿੱਦਾਂ ਬੋਲਦਾ, ਇਹ ਚਾਰਾਂ ਦੇ ਵਿੱਚ ਆ ਜਾਂਦੇ ਆ। ਚਾਰ ਤਰ੍ਹਾਂ ਦੀਆਂ ਖਾਣੀਆਂ, ਪਸ਼ੂ, ਪੰਛੀ, ਜਾਨਵਰ, ਮਨੁੱਖ ਆਦਿ। ਅੰਡਜ ਜੇਰਜ ਸੇਤਜ ਉਤਭੁਜ, ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰ ਤਰ੍ਹਾਂ ਦੇ ਨਾਲ ਆਂਡਿਆਂ ਤੋਂ, ਜੇਰ ਤੋਂ, ਮਿੱਟੀ ਤੋਂ, ਮੈਲ ਤੋਂ ਅਤੇ ਗਰਮੀ ਤੋਂ ਪੈਦਾ ਕੀਤੀ ਸ੍ਰਿਸ਼ਟੀ, ਜਿਸ ਦਾ ਸਿੱਖੋ ਕੋਈ ਅੰਤ ਨਹੀਂ ਪਾ ਸਕਦਾ। ਫਿਰ ਇਸ ਸ੍ਰਿਸ਼ਟੀ ਦੇ ਵਿੱਚ ਅੱਗੇ ਮਨੁੱਖ ਸਾਜੇ ਹਨ ਤੇ ਮਨੁੱਖਾਂ ਦੇ ਵਿੱਚ ਵੀ ਅੱਗੇ ਕਿੰਨੇ ਤਰ੍ਹਾਂ ਦੇ ਮਨੁੱਖ ਹੈ।
ਦਸਵੇਂ ਪ੍ਰੀਤਮ ਕਹਿੰਦੇ, ਕਹੂੰ ਫੂਲ ਰਾਜਾ ਹਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਤਾਂ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਦਾ ਕੋਈ ਅੰਤ ਨਹੀਂ ਹੈ। ਅੱਗੇ ਲਿਖਦੇ ਹਨ, ਕਈ ਕੋਟ ਹੋਏ ਪੁਜਾਰੀ, ਕਰੋੜਾਂ ਹੀ ਮਨੁੱਖ ਉਸ ਪਰਮੇਸ਼ਰ ਦੀ ਪੂਜਾ ਕਰੋੜਾਂ ਹੀ ਢੰਗਾਂ ਨਾਲ ਕਰ ਰਹੇ ਹੈ, ਕੋਈ ਅੰਤ ਨਹੀਂ। ਤੇ ਪੂੰ, ਪੂੰ ਭਾਵ ਨਰਕ, ਤੇ ਜਾਰੀ ਉਹਦੇ ਵਿੱਚ ਜੋ ਨਰਕਾਂ ਦੇ ਦੁੱਖ ਝੱਲਣ ਵਾਲੇ ਜੀਵ ਨਰਕਾਂ ਦੇ ਵਿੱਚ ਸਿੱਟੇ ਹੋਏ ਹਨ। ਭਾਵ ਜੋ ਇੱਥੇ ਅਸੀਂ ਅੱਖਾਂ ਦੇ ਨਾਲ ਦੇਖਦੇ ਹਾਂ, ਕਿਤਨੇ ਜੀਵ, ਪਸ਼ੂ, ਪੰਛੀ, ਮਨੁੱਖ ਦੁੱਖ ਭੋਗ ਰਹੇ ਹਨ, ਮਾਨੋ ਪੂੰ ਨਾਮੇ ਨਰਕਾਂ ਦੇ ਵਿੱਚ ਸਿੱਟੇ ਹੋਏ ਆ, ਜਾਲਣ ਵਾਲੇ ਹੋਏ, ਭਾਵ ਉਹਨਾਂ ਨੂੰ ਦੁੱਖ ਦਿੱਤਾ ਜਾ ਰਿਹਾ ਹੈ। ਕੋਈ ਕਾਮ ਆਦਿਕਾਂ ਦੀ ਪੀਕ ਪਈ ਹੋਈ ਹੈ, ਕਿਸੇ ਨੂੰ ਬ੍ਰਹਮ ਗਿਆਨ ਦੀ ਅੱਗ ਕਰਕੇ ਜਾਰੀ ਜਾਲਣ ਵਾਲੇ ਹਨ। ਭਾਵ ਕੋਈ ਬ੍ਰਹਮ ਗਿਆਨ ਦੇ ਨਾਲ ਇਹਨਾਂ ਨਰਕਾਂ ਨੂੰ ਸਾੜਦਾ ਹੈ ਤੇ ਕੋਈ ਨਰਕਾਂ ਦੇ ਵਿੱਚ ਸੜ ਰਿਹਾ ਹੈ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ। ਤੇ ਕਰੋੜਾਂ ਹੀ ਲੋਕ ਆਚਾਰ ਭਾਵ ਚੰਗੇ ਚਾਲ ਚੱਲਣ ਵਾਲੇ ਬ੍ਰਹਮ ਗਿਆਨੀ ਵੀ ਹਨ, ਜਿਹੜੇ ਬ੍ਰਹਮ ਗਿਆਨ ਦੀ ਅੱਗ ਨਾਲ ਇਹਨਾਂ ਨਰਕਾਂ ਨੂੰ ਸਾੜ ਲੈਂਦੇ ਆ। ਵਿਵਹਾਰੀ, ਜਿਨ੍ਹਾਂ ਦਾ ਸ਼੍ਰੇਸ਼ਟ ਵਪਾਰ ਹੈ, ਵਿਹਾਰ ਹੈ, ਚੰਗੇ ਲੋਕ ਵੀ ਹਨ ਤੇ ਠੱਗਾਂ ਦਾ ਵੀ ਅੰਤ ਨਹੀਂ ਹੈ ਇੱਥੇ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ। ਇਸ ਤਰ੍ਹਾਂ ਮੇਰੇ ਪ੍ਰੀਤਮ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਕਈ ਕੋਟ ਭਏ ਤੀਰਥ ਵਾਸੀ, ਕਰੋੜਾਂ ਹੀ ਜੀਵ ਤੀਰਥਾਂ ਤੇ ਵਸਣ ਵਾਲੇ ਹਨ, ਜਿਨ੍ਹਾਂ ਵਿੱਚ ਮਨੁੱਖ ਵੀ ਆਉਂਦੇ ਆ। ਪਸ਼ੂ ਪੰਛੀ ਤਾਂ ਜੰਗਲਾਂ ਵਿੱਚ ਰਹਿੰਦੇ ਆ, ਪਸ਼ੂ ਮਨੁੱਖ ਵੀ ਰਹਿੰਦੇ ਆ। ਕਰੋੜਾਂ ਹੀ ਤੀਰਥਾਂ ਤੇ ਵਾਸਾ ਕਰਨ ਵਾਲੇ ਹਨ। ਕਈ ਕਰੋੜ ਉਦਾਸੀ ਸੰਸਾਰ ਤੋਂ ਪਰਾਮ ਹੋ ਕੇ ਜੰਗਲਾਂ ਵਿੱਚ ਚਲੇ ਗਏ ਹਨ, ਭਰਮਦੇ ਫਿਰਦੇ ਹਨ, ਪਰ ਭਰਮੈ ਉਦਾਸੀ। ਕੋਈ ਅੰਤ ਨਹੀਂ ਹੈ ਉਹਨਾਂ ਉਦਾਸੀਆਂ ਦਾ ਵੀ। ਕਈ ਕੋਟ ਵੇਦ ਕੇ ਸਰੋਤੇ, ਕਰੋੜਾਂ ਹੀ ਲੋਕ ਜਿਹੜੇ ਹਨ ਵੇਦਾਂ ਨੂੰ ਸਰਵਣ ਕਰਨ ਤੇ ਲੱਗੇ ਹੋਏ ਆ ਕਿ ਸ਼ਾਇਦ ਇਹਨਾਂ ਦੇ ਨਾਲ ਸਾਡਾ ਭਲਾ ਹੋ ਜਾਵੇ, ਚੰਗੀ ਗੱਲ ਹੈ। ਕਈ ਕੋਟ ਤਪੀਸਰ ਹੋਤੇ, ਤੇ ਕਰੋੜਾਂ ਹੀ ਲੋਕ ਤਪੱਸਿਆ ਕਰ ਰਹੇ ਹੈ। ਕੋਈ ਗੁਰੂ ਪਿਆਰਿਓ ਗਲ ਗਲ ਪਾਣੀ ਵਿੱਚ ਖੜ ਕੇ ਤਪੱਸਿਆ ਕਰਦਾ ਹੈ, ਕੋਈ ਅੱਗ ਦੇ ਵਿੱਚ ਬੈਠ ਕੇ ਅਗਨਹੋਤਰ ਕਰਨ ਵਾਲੇ।
ਤਪਸਵੀ ਹਨ ਗੁਰੂ ਪਿਆਰਿਓ, ਇਹਨਾਂ ਦਾ ਵੀ ਪਾਤਸ਼ਾਹ ਕਹਿੰਦੇ ਕੋਈ ਅੰਤ ਨਹੀਂ। ਪਰਮੇਸ਼ਰ ਨੇ ਕਿੰਨੇ ਤਰ੍ਹਾਂ ਦੇ ਮਨੁੱਖ ਸਾਜੇ ਆ ਤੇ ਉਹਨਾਂ ਮਨੁੱਖਾਂ ਦੀਆਂ ਅੱਗੇ ਕਿੱਦਾਂ ਕਿੱਦਾਂ ਦੀਆਂ ਡਿਊਟੀਆਂ ਲਾਈਆਂ ਨੇ। ਕਈ ਕੋਟ ਤਪੀਸਰ ਹੋਤੇ, ਔਰ ਈਸ਼ਰ ਵਰਗੇ ਵੱਡੇ ਵੱਡੇ ਅਗਨੀਹੋਤਰ ਕਰਨ ਵਾਲੇ ਵੀ ਹੋਏ ਹਨ ਦੁਨੀਆ ਦੇ ਵਿੱਚ। ਕਈ ਕੋਟ ਆਤਮ ਧਿਆਨ ਧਾਰੇ, ਤੇ ਕਰੋੜਾਂ ਹੀ ਪਾਤਸ਼ਾਹ ਜੀ ਕਹਿੰਦੇ ਆਪਣੇ ਆਪੇ ਦਾ ਧਿਆਨ ਧਰਦੇ ਐ। ਆਤਮਿਕ ਧਿਆਨ ਧਾਰੇ, ਆਪਣੀ ਆਤਮਾ ਦਾ ਧਿਆਨ ਧਰਦੇ ਐ। ਕਈ ਕੋਟ ਕਬ ਕਾ ਵਿਚਾਰੇ, ਕਰੋੜਾਂ ਹੀ ਤਾਂ ਆਪਣੇ ਸਰੀਰ ਦਾ ਧਿਆਨ ਧਰਦੇ ਆ ਤੇ ਕਰੋੜਾਂ ਹੀ ਇਹਦੇ ਵਿੱਚ ਵਸੀ ਹੋਈ ਆਤਮਾ ਦੇ ਨਾਲ ਜੁੜਨਾ ਕਰਦੇ ਹਨ। ਔਰ ਕਈ ਲੋਕ ਕਰੋੜਾਂ ਹੀ ਮਨ ਦੇ ਵਿੱਚ ਖਿਆਲ ਰੱਖੀ ਫਿਰਦੇ ਆ ਕਿ ਮੈਂ ਗੋਰਾ ਹਾਂ, ਮੈਂ ਚਿੱਟਾ ਹਾਂ, ਮੈਂ ਕਾਲਾ ਹਾਂ, ਮੈਂ ਸੋਹਣਾ ਹਾਂ, ਮੈਂ ਬੜਾ ਹਾਂ, ਮੈਂ ਅਮੀਰ ਹਾਂ, ਮੈਂ ਗਰੀਬ ਹਾਂ। ਇਹ ਸਾਰੇ ਜੀਵਾਂ ਦੇ ਖਿਆਲ ਹਨ ਜੋ ਮਨ ਦੇ ਵਿੱਚ ਧਾਰਨ ਕੀਤੇ ਹੋਏ ਆ ਕਰੋੜਾਂ ਲੋਕ। ਕਈ ਕੋਟ ਕਬ ਕਾ ਵਿਚਾਰੇ, ਕਰੋੜਾਂ ਹੀ ਲੋਕ ਆਪਣੇ ਦੇਹ ਦੇ ਧਿਆਨ ਵਿੱਚ ਹੀ ਫਸੇ ਪਏ ਹਨ ਤੇ ਕਰੋੜਾਂ ਹੀ ਅਨੇਕਾਂ ਤਰ੍ਹਾਂ ਦੀਆਂ ਕਵਿਤਾਵਾਂ ਉਚਾਰਨ ਕਰਕੇ ਪਰਮੇਸ਼ਰ ਦਾ ਉਸਤਤ ਕਰਦੇ ਹਨ। ਕਈ ਆਤਮਿਕ ਸਰੂਪ ਦਾ ਧਿਆਨ ਧਰਨ ਵਾਲੇ ਕਰੋੜਾਂ ਕਵੀ ਹੋ ਕੇ ਕਾਵਿਆ ਸ਼ਾਸਤਰਾਂ ਨੂੰ ਵਿਚਾਰਦੇ ਹਨ ਤੇ ਗਾਉਂਦੇ ਹਨ, ਉਸ ਪਰਮੇਸ਼ਰ ਦੀ ਸਿਫਤ ਕਰਦੇ ਹਨ, ਕੋਈ ਅੰਤ ਨਹੀਂ ਹੈ। ਕਈ ਕੋਟ ਨਵਤਨ ਨਾਮ ਧਿਆਵੈ, ਤੇ ਕਰੋੜਾਂ ਹੀ ਨਿਤ ਨਵੇਂ ਨਾਂ ਲੈ ਕੇ ਪਰਮੇਸ਼ਰ ਨੂੰ ਗਾਉਂਦੇ ਹਨ। ਜਿਵੇਂ ਸ਼ੇਸ਼ ਨਾਗ ਇੱਕ ਦਿਨ ਕਹਿਣ ਲੱਗਿਆ, ਪਾਤਸ਼ਾਹ ਮੈਨੂੰ ਛੁੱਟੀਆਂ ਬਖਸ਼ੋ। ਪਾਤਸ਼ਾਹ ਕਹਿੰਦੇ ਕੋਈ ਨਹੀਂ, ਛੁੱਟੀਆਂ ਦੇ ਦਿਆਂਗੇ, ਪਹਿਲਾਂ ਮੇਰੇ ਨਾਂ ਤਾਂ ਪੂਰੇ ਕਰ ਦੇ। ਕਹਿਣ ਲੱਗਿਆ ਜੀ ਨਾਂ ਤਾਂ ਮੈਂ ਹੁਣ ਪੂਰੇ ਕਰ ਦਿੰਦਾ, ਮੇਰੇ 2000 1000 ਮੂੰਹ ਹੈ ਤੇ ਉਹਦੇ ਵਿੱਚ 2000 ਜੀਭਾਂ ਹਨ। ਉਹਨੂੰ ਮਾਣ ਹੋ ਗਿਆ ਕਿ ਮੈਂ ਛੇਤੀ ਗਿਣ ਦਿਆਂਗਾ, ਪਰ ਅਜੇ ਤੱਕ ਮੁੱਕੇ ਨਹੀਂ। ਸ਼ੇਸ਼ ਨਾਗ ਵਰਗੇ ਕਰੋੜਾਂ ਹੀ ਨਿਤ ਨਵੇਂ ਨਿਤ ਨਵੇਂ ਨਾਮ ਲੈ ਕੇ ਉਹਨੂੰ ਧਿਆਉਂਦੇ ਹਨ। ਔਰ ਨਾਨਕ ਕਰਤੇ ਕਾ ਅੰਤ ਨ ਪਾਵੈ, ਪਰ ਫਿਰ ਵੀ ਉਸ ਦਾ ਅੰਤ ਨਹੀਂ ਆਇਆ। ਇਸੇ ਗੱਲ ਨੂੰ ਜਾਪ ਸਾਹਿਬ ਦੀ ਰਮਤਾ ਵਿੱਚ ਪਾਤਸ਼ਾਹ ਕਹਿੰਦੇ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ ਜੇ ਰੂਪ ਰੰਗ ਅਰ ਰੇਖ ਪੇ ਕੋ ਕਹਿ ਨਾ ਸਕਤ ਕਹੇ। ਅਚਲ ਮੂਰਤੀ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹੋ ਸ਼ਾਹਾਨ ਗਨੀਜੈ। ਤੈ ਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਵਰਣਤ ਕਹਿਤ, ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਮੈਂ ਤੇਰੇ ਕੰਮਾਂ ਦੇ ਨਾਮ ਲੈ ਕੇ ਸਿਫਤ ਕਰਨ ਲੱਗਿਆ, ਤੇਰੇ ਸਾਰੇ ਨਾਂ ਤਾਂ ਕਹਿ ਨਹੀਂ ਸਕਦਾ, ਕਿਰਪਾ ਕਰੋ।
ਤੋ ਇਸ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਬਈ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਏਦਾਂ ਏਦਾਂ ਦੇ ਸੰਸਾਰ ਦੇ ਵਿੱਚ ਲੋਕ ਉਹਨਾਂ ਨੂੰ ਗਾਉਣ ਤੇ ਪ੍ਰਾਪਤ ਕਰਨ ਤੇ ਲੱਗੇ ਹੋਏ ਆ। ਇਹ ਸੀ ਪਹਿਲਾ ਸ਼ਲੋਕ, ਪਹਿਲਾ ਪਦਾ 10ਵੀਂ ਅਸ਼ਟਪਦੀ ਦਾ। ਅੱਗੇ ਦੂਸਰਾ ਪਦਾ ਆਰੰਭ ਹੁੰਦਾ ਹੈ, ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ। ਇਸ ਪਦੇ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।